ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਚਿਨੌਨ ਦੇ ਸੂਟ ਰਹਿਣਗੇ। ਡਿਜੀਟਲ ਪ੍ਰਿੰਟ ਰਹੇਗਾ, ਬਹੁਤ ਹੀ ਸੋਹਣਾ ਥ੍ਰੈਡ ਵਰਕ ਕੀਤਾ ਗਿਆ। ਪਲੇਨ ਤੁਹਾਨੂੰ ਬਾਟਮ ਮਿਲੇਗੀ, ਪਿਓਰ ਦਾ ਦੁਪੱਟਾ ਮਿਲੇਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆ, ਸਕਰੀਨਸ਼ਾਟ ਭੇਜ ਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਸ਼ਿਪਿੰਗ ਫ੍ਰੀ ਰਹੇਗੀ। ਅਗਲਾ ਜਿਹੜਾ ਸੂਟ ਰਹੇਗਾ, ਜਾਮ ਕਾਟਨ ਦਾ ਸੂਟ ਰਹੇਗਾ। ਪਲੇਨ ਤੁਹਾਨੂੰ ਕਾਟਨ ਦੀ ਬਾਟਮ ਮਿਲੇਗੀ, ਚਿਨੌਨ ਦਾ ਦੁਪੱਟਾ ਰਹੇਗਾ। ਸ਼ਰਟ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੁਪੱਟੇ ਤੇ ਉੱਪਰ ਬਹੁਤ ਹੀ ਸੋਹਣਾ ਵਰਕ ਕੀਤਾ ਮਿਲੇਗਾ। ਅਗਲੇ ਜਿਹੜੇ ਸੂਟ ਤੁਹਾਨੂੰ ਪਿਓਰ ਮਸਲੀਨ ਕਾਟਨ ਦਾ ਸੂਟ ਮਿਲੇਗਾ। ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗੀ, ਚਿਨੌਨ ਦਾ ਡਿਜੀਟਲ ਪ੍ਰਿੰਟ ਦੁਪੱਟਾ ਮਿਲੇਗਾ, ਸ਼ਿਪਿੰਗ ਫ੍ਰੀ ਰਹੇਗੀ। ਕਲਰ ਬਹੁਤ ਹੀ ਪਿਆਰੇ ਨੇ, ਤੁਸੀਂ ਕੋਈ ਵੀ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਮਿਲੇਗਾ ਤੁਹਾਨੂੰ, ਉਹ ਵੀ ਪਿਓਰ ਡਿਜੀਟਲ ਕਰੇਪ ਦੀ ਸ਼ਰਟ ਮਿਲੇਗੀ। ਬਹੁਤ ਹੀ ਸੋਹਣਾ ਉਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ, ਸ਼ਟੂਨ ਦੀ ਬਾਟਮ ਮਿਲੇਗੀ। ਬਹੁਤ ਹੀ ਸੋਹਣੇ ਕਲਰ ਨੇ, ਪ੍ਰਾਈਸ ਮੈਂਸ਼ਨ ਕੀਤਾ ਹੋਇਆ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।